ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਵਿੱਚ ਅੱਜ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਪਹੁੰਚ ਕੀਤੀ ਗਈ, ਜਿਨ੍ਹਾਂ ਦੇ ਵੱਲੋਂ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਟਰੈਵਲ ਏਜੰਟ ਇੰਦਰਜੀਤ ਦੇ ਖਿਲਾਫ ਕਾਰਵਾਈ ਦੀ ਮੰਗ ਕਰਦਿਆਂ ਉਹਨਾਂ ਨੇ ਜ਼ਿਕਰ ਕੀਤਾ ਕਿ ਜਿਸ ਟਰੈਵਲ ਏਜੰਟ ਨੇ ਭਾਨਾ ਸਿੱਧੂ ਤੇ ਮਾਮਲਾ ਦਰਜ ਕਰਵਾਇਆ ਹੈ, ਉਸ ਕੋਲ ਕੋਈ ਲਾਇਸੈਂਸ ਨਹੀਂ ਹੈ। ਇਸ ਤੋਂ ਇਲਾਵਾ ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਦੇ ਆਗੂਆਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਭਾਨਾ ਸਿੱਧੂ ਤੇ ਜੋ ਕੇਸ ਦਰਜ ਕੀਤਾ ਗਿਆ ਹੈ, ਉਸ ਨੂੰ ਰੱਦ ਕਰਨਾ ਚਾਹੀਦਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਵੱਖ-ਵੱਖ ਜਥੇਬੰਦੀ ਨੁਮਾਇੰਦਿਆਂ ਨੇ ਕਿਹਾ ਕਿ ਭਾਨਾ ਸਿੱਧੂ ਤੇ ਜੋ ਸਰਕਾਰ ਦੇ ਵੱਲੋਂ ਵੱਖ-ਵੱਖ ਜਗ੍ਹਾ ਤੇ ਮਾਮਲੇ ਦਰਜ ਕੀਤੇ ਜਾ ਰਹੇ ਹਨ, ਉਹ ਅਤਿ ਨਿੰਦਣਯੋਗ ਨੇ ਅਤੇ ਕਿਹਾ ਕਿ ਲੁਧਿਆਣਾ ਦੇ ਵਿੱਚ ਦਰਜ ਹੋਏ ਮਾਮਲੇ ਦੇ ਵਿੱਚ ਉਕਤ ਟਰੈਵਲ ਏਜੰਟ ਦੇ ਕੋਲ ਕੋਈ ਵੀ ਲਾਇਸੈਂਸ ਨਹੀਂ ਹੈ।
ਅੱਜ ਤੁਸੀਂ ਸੀਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹੋ ਜੀ, ਕੀ
ਹਾਂਜੀ, ਅਸੀਂ ਅੱਜ ਜਿਹੜੀ ਭਾਨਾ ਸਿੱਧੂ ਸਾਡੇ ਸੋਸ਼ਲ ਵਰਕਰ ਨੇ, ਜਿਹੜੇ ਬਹੁਤ ਵਧੀਆ ਐਕਟੀਵਿਟੀ ਕਰਦੇ ਨੇ, ਉਹਨਾਂ ਤੇ FIR number ਜਿਹੜੀ 54 ਹੋਈ ਹੈ ਜੀ, ਉਹਦੀ ਅਸੀਂ ਇਨਕੁਆਇਰੀ ਦੀ ਮੰਗ ਕਰਦੇ ਹਾਂ। ਪੂਰਾ ਜ਼ਿਲ੍ਹਾ ਪੱਧਰ ਦੇ ਉੱਤੇ ਸਾਡਾ ਇਕੱਠ ਹੋਇਆ ਜੀ। ਅਸੀਂ ਉਹਦੀ ਇਨਕੁਆਇਰੀ ਦੀ ਨਿਰਪੱਖ ਜਾਂਚ ਦੀ ਮੰਗ ਕਰਦੇ ਸੀਪੀ ਸਾਹਿਬ ਨੂੰ ਵੀ ਜੋ ਇਹ ਧੱਕੇਸ਼ਾਹੀ ਹੋ ਰਹੀ ਆ, ਇਹ ਬਹੁਤ ਧੱਕੇਸ਼ਾਹੀ ਹੋ ਰਹੀ ਜਿਹੜੀ ਕਿ ਬਰਦਾਸ਼ਤ ਤੋਂ ਬਾਹਰ ਆ। ਮੈਂ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੁਲਾਜ਼ਮਾਂ ਨੂੰ ਇੱਕ ਮੈਂ ਵਾਰਨਿੰਗ ਦੇਣੀ ਚਾਹੁੰਦਾ ਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ, ਸਰਕਾਰਾਂ ਆਉਂਦੀਆਂ ਰਹਿੰਦੀਆਂ, ਲੇਕਿਨ ਕੱਲ੍ਹ ਨੂੰ ਹਾਈ ਕੋਰਟਾਂ ਵਿੱਚ, ਲੋਅਰ ਕੋਰਟਾਂ 'ਚ ਜਵਾਬ ਤਲਬੀ ਤੁਹਾਨੂੰ ਕਰਨੀ ਪੈਣੀ ਆ। 182 ਦਾ ਸਾਹਮਣਾ ਤੁਹਾਨੂੰ ਕਰਨਾ ਪੈਣਾ, ਡਿਫਰਾਮੇ ਦਾ ਸਾਹਮਣਾ ਤੁਹਾਨੂੰ ਕਰਨਾ ਪੈਣਾ। ਲੇਕਿਨ ਝੂਠ ਝੂਠ ਹੀ ਰਹਿੰਦਾ, ਸੱਚ ਸੱਚ ਹੀ ਰਹਿੰਦਾ। ਇਹਦੇ ਵਿੱਚ ਜਿਹੜਾ ਏਜੰਟ ਆ, ਮੈਨੂੰ ਜੋ ਸਾਨੂੰ ਪੁੱਛ ਪੜਤਾਲ ਤੋਂ ਪਤਾ ਲੱਗਿਆ ਕਿ ਉਹਦੇ ਕੋਲ ਲਾਇਸੈਂਸ ਵੀ ਨਹੀਂ ਹੈ। ਜਿਹੜੀ ਉਹ ਬੀਬੀ ਇੰਦਰਜੀਤ ਕੌਰ, ਜਿਹਦਾ ਨਾਂ ਆਇਆ ਇੰਦਰਜੀਤ ਕੌਰ ਦਾ, ਉਹਦੇ ਕੋਲ ਲਾਇਸੈਂਸ ਨਹੀਂ ਸੀ, ਅਨਲੀਗਲੀ ਤਰੀਕੇ ਨਾਲ ਦਫ਼ਤਰ ਚਲਾ ਰਹੀ ਸੀ। ਤੇ ਜਿਹੜਾ ਇਹ ਦਫ਼ਤਰ ਵੀ ਗੈਰ ਕਾਨੂੰਨੀ ਤਰੀਕੇ ਨਾਲ ਚਲਾਇਆ, ਉਹਦੀ ਵੀ ਅਸੀਂ ਮੰਗ ਕੀਤੀ ਵੀ ਇਹਦਾ ਜਿਹੜਾ ਸਾਰਾ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਤੇ ਜਿਹੜੀ FIR number 54 ਹੋਈ ਹੈ, ਬਿਲਕੁਲ ਝੂਠੀ, ਕੋਈ ਉਹਦੇ 'ਚ ਭਾਨਾ ਸਿੱਧੂ ਦਾ ਕੋਈ ਕਸੂਰ ਨਹੀਂ, ਇੱਕ ਰੱਤੀ ਭਰ ਵੀ ਕਸੂਰ ਨਹੀਂ। ਤੇ ਸੋ ਮੈਂ ਇੰਨਾ ਕਹਿੰਦਾ ਹੋਇਆ ਅੱਜ ਅਸੀਂ ਮੰਗ ਪੱਤਰ ਦੇਣ ਲਈ ਆਏ ਹਾਂ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਰਵਿੰਦਰਪਾਲ ਜੀ ਰਾਜਾ, ਹੋਰ ਸਾਡੇ ਜਿਹੜੇ ਸੱਜਣ ਜਿਹੜੇ ਦੂਰੋਂ ਨੇੜਿਓਂ ਪਹੁੰਚੇ ਨੇ, ਮੈਂ ਸਾਰਿਆਂ ਦੇ ਨਾਂ ਨਹੀਂ ਜਾਣਦਾ ਜੀ, ਚਲੋ ਮੇਰੇ ਪਰਿਵਾਰ ਨੇ ਤੇ ਇਹਨਾਂ ਦਾ ਪੱਖ ਸੁਣ ਕੇ ਸਾਡੀ ਜਿਹੜੀ ਅਸੀਂ ਉੱਚ ਪੱਧਰੀ ਮੰਗ ਦੀ ਜਾਂਚ ਕਰਾਂਗੇ। ਜੇਕਰ ਸਾਨੂੰ ਜਲਦੀ ਤੋਂ ਜਲਦੀ ਇਨਸਾਫ ਨਹੀਂ ਮਿਲਦਾ ਤੇ ਆਉਣ ਵਾਲੇ ਟਾਈਮ ਵਿੱਚ ਅਸੀਂ ਜਿਵੇਂ ਜ਼ਿਲ੍ਹਾ ਪ੍ਰਧਾਨ ਜਾਂ ਜੋ ਵੀ ਸਾਨੂੰ ਡਿਸਕਸ ਹੋਣ ਤੋਂ ਬਾਅਦ ਅਸੀਂ ਜਿਹੜਾ ਇਹਨੂੰ ਮੋਰਚੇ ਨੂੰ ਤੇਜ਼ ਕਰਾਂਗੇ ਤੇ ਇਹਦੀ ਅਸੀਂ ਇਨਸਾਫ ਦੀ ਮੰਗ ਕਰਾਂਗੇ।
ਹੁਣ ਜਿਹੜਾ ਮਿਲ ਕੇ ਆਏ ਹੋ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਇਹਦੀ ਅਸੀਂ ਉੱਚ ਪੱਧਰੀ ਜਾਂਚ ਕਰਾਵਾਂਗੇ। ਜਾਂਚ ਕਰਾਉਣ ਤੋਂ ਬਾਅਦ ਜਿਹੜੀ ਇਹਦੀ ਨਿਰਪੱਖ ਜਾਂਚ ਹੋਏਗੀ, ਨਿਰਪੱਖ ਤੋਂ ਬਾਅਦ ਵੀ ਉਸ ਤੋਂ ਬਾਅਦ ਜਿਹੜਾ ਵੀ ਇਹਦਾ ਫੈਸਲਾ ਤੁਹਾਨੂੰ ਜਲਦ ਦਿੱਤਾ ਜਾਏਗਾ।
ਲਿਖਤੀ ਰੂਪ ਦੇਵਾਂਗੇ।
ਲੇਕਿਨ ਜੇ ਕੋਈ ਢਿੱਲ ਮਿੱਠ ਕਰੇਗਾ ਪ੍ਰਸ਼ਾਸਨ ਤੇ ਅਸੀਂ ਢਿੱਲ ਮਿੱਠ ਵਾਲੇ ਪਾਸੇ ਨਹੀਂ ਜਾਣਾ, ਅਸੀਂ ਸੰਘਰਸ਼ ਤੇਜ਼ ਕਰਦੇ ਜਾਣਾ ਜੀ। ਤੇ ਜਿਹੜੇ ਭਾਨੂ ਸਿੱਧੂ ਦੇ ਨਜਾਇਜ਼ ਪਰਚੇ ਹੋਏ ਨੇ, ਉਹਦੀ ਇੱਕ ਇੱਕ ਪਰਚੇ ਦੀ ਉੱਚ ਪੱਧਰੀ ਜਾਂਚ ਕਰਾਵਾਂਗੇ। ਜਿਹੜੇ ਅਫਸਰਾਂ ਨੇ ਪਰਚੇ ਦਿੱਤੇ ਨੇ ਜਾਂ ਜਿਹੜੇ ਵਿੱਚ ਦੋਸ਼ੀ ਪਾਏ ਗਏ, ਚਾਹੇ ਉਹ ਮੁਲਾਜ਼ਮ ਆ ਚਾਹੇ ਕੋਈ ਆਮ ਨਾਗਰਿਕ ਆ, ਉਹਦੇ ਖਿਲਾਫ ਅਸੀਂ ਐਕਸ਼ਨ ਜਿਹੜਾ ਐਜ਼ ਪਰ ਲਾਅ ਲਵਾਂਗੇ ਜੀ। ਸੋ ਜੈ ਭੀਮ, ਜੈ ਭਾਰਤ, ਜੈ ਕਿਸਾਨ। ਬਸ ਕੋਲੀਆਂ ਤਾਂ ਖਾਲੀ ਆ।
ਹਾਂਜੀ ਸਰ, ਕੀ ਨਾਮ ਹੈ ਜੀ ਪਹਿਲਾਂ?
ਮੇਰਾ ਨਾਮ ਪ੍ਰੀਤਮ ਸਿੰਘ ਖਾਲਸਾ, ਮੈਂ ਭਾਰਤੀ ਕਿਸਾਨ ਏਕਤਾ ਫਤਿਹ ਦਾ ਜ਼ਿਲ੍ਹਾ ਸਪੋਕਸਪਰਸਨ ਹਾਂ।
ਸਾਡੀ ਅੱਜ ਜਥੇਬੰਦੀ ਵੱਲੋਂ ਸਾਡੇ ਨਾਲ ਹੋਰ ਵੀ ਜਥੇਬੰਦੀਆਂ ਦੇ ਸਿੰਘ ਨਾਲ ਆਏ ਨੇ। ਭਾਨਾ ਸਿੱਧੂ ਦੇ ਹੱਕ ਦੇ ਵਿੱਚ ਅਸੀਂ ਸੀਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਉਹਨਾਂ ਨੂੰ ਮਿਲੇ ਆ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਤੁਹਾਡੀ ਇਸ ਕਾਰਵਾਈ, ਜੋ ਝੂਠੀ ਕਾਰਵਾਈ ਹੈ, ਇਹਦੀ ਤਫਤੀਸ਼ ਕਰਾਂਗੇ। ਤੇ ਦੂਜਾ ਅਸੀਂ ਸਰਕਾਰ, ਜਿਹੜਾ ਸਰਕਾਰ ਨੇ ਕਿਹਾ ਸੀ ਨਾ ਬਦਲਾਵ ਲੈ ਕੇ ਆਵਾਂਗੇ, ਉਹ ਬਦਲਾਵ ਤਾਂ ਨਹੀਂ ਨਜ਼ਰ ਆਇਆ, ਬਦਲਾਖੋਰੀ ਨਜ਼ਰ ਆਈ ਜਾ ਰਹੀ ਹੈ। ਕਿਉਂਕਿ ਭਾਨਾ ਸਿੱਧੂ ਜਦੋਂ ਤੱਕ ਭਗਵੰਤ ਮਾਨ ਦੇ ਨਾਲ ਸਹਾਇਤਾ ਦੇ ਵਿੱਚ ਸੀ, ਉਦੋਂ ਤੱਕ ਤਾਂ ਭਾਨਾ ਸਿੱਧੂ ਚੰਗਾ ਸੀ। ਅੱਜ ਭਗਵੰਤ ਮਾਨ ਲੀਡਰਾਂ ਦੇ ਕਹਿਣ ਤੇ ਏਡੇ ਏਡੇ ਪਰਚੇ ਹੁੰਦੇ ਆ ਜੀ। ਇੰਨੀ ਜਲਦੀ ਕੋਈ ਵੀ ਅਫਸਰ ਜਲਦੀ ਨਹੀਂ, ਅਫਸਰ ਨੂੰ ਤਾਂ ਇਹੀ ਲਾਲਚ ਹੈ ਨਾ ਕਿ ਮੈਨੂੰ ਪ੍ਰਮੋਸ਼ਨ ਮਿਲ ਜਾਏਗੀ। ਪਰ ਉਹਨਾਂ ਨੂੰ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ, ਬੇਸ਼ੱਕ ਤੁਹਾਨੂੰ ਇਹ ਪ੍ਰਮੋਸ਼ਨਾਂ ਤਾਂ ਦੇ ਦੇਣਗੇ, ਪਰ ਜਦੋਂ ਤੁਹਾਡੀ ਡਿਮੋਸ਼ਨ ਹੋਣੀ ਹੈ ਨਾ, ਜਦੋਂ ਜਦੋਂ ਤੁਹਾਨੂੰ ਹਾਈ ਕੋਰਟ ਦੇ ਵਿੱਚ, ਸਾਰੇ ਕੋਰਟਾਂ ਦੇ ਵਿੱਚ ਘੜੀਸਿਆ ਜਾਏਗਾ ਜਿਨ੍ਹਾਂ ਨੇ ਝੂਠੇ ਪਰਚੇ ਪਏ ਆ। ਸਰਕਾਰ ਨੂੰ ਫਿਰ ਚੇਤਾਵਨੀ ਹੈ, ਭਾਨਾ ਸਿੱਧੂ ਨੂੰ ਰਿਹਾ ਕਰੋ ਤੇ ਜੇ ਰਿਹਾ ਜਲਦੀ ਨਹੀਂ ਕੀਤਾ ਜਾਏਗਾ, ਸਾਡੀ ਅਗਲੀ ਜਿਹੜੀ ਨੀਤੀ ਹੈ, ਜੋ ਵੀ ਸਾਡੀ ਜਥੇਬੰਦੀ ਨੀਤੀ ਬਣਾਏਗੀ, ਅਸੀਂ ਪੂਰੇ Punjab ਵਿੱਚ ਧਰਨਾ ਪ੍ਰਦਰਸ਼ਨ ਵੀ ਕਰਾਂਗੇ। ਸੋ ਸਾਡੀ ਇਹੀ ਮੰਗ ਹੈ ਸਰਕਾਰ ਨੂੰ, ਭਾਨਾ ਸਿੱਧੂ ਨੂੰ ਰਿਹਾ ਕਰੋ, ਝੂਠੇ ਪਰਚੇ ਰੱਦ ਕਰੋ। ਤੇ ਹੁਣ ਇੱਕ ਹੋਰ ਬੇਨਤੀ ਹੈ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮੈਂ ਲੁਧਿਆਣੇ ਦੇ ਸੀਪੀ ਸਾਹਿਬ ਨੂੰ ਕਵਾਂਗਾ, ਚਾਹਲ ਸਾਹਿਬ ਤੁਹਾਨੂੰ ਬੇਨਤੀ ਹੈ, ਇੱਥੇ ਬੜੇ ਨੇ, ਬੜੇ ਝੂਠੇ ਏਜੰਟ ਨੇ ਜਿਨ੍ਹਾਂ ਕੋਲ ਕਿਸੇ ਕੋਲ ਲਾਇਸੈਂਸ ਨਹੀਂ ਹੈ। ਉੱਦਾਂ ਤਾਂ ਇਹਨਾਂ ਨੇ ਕਿਸੇ ਨੂੰ, ਆਮ ਬੰਦੇ ਨੂੰ ਫੜਨਾ ਹੋਵੇ ਨਾ, ਇਹਦੇ ਕੋਲ ਲਾਇਸੈਂਸ ਨਹੀਂ ਹੈ ਜੀ, ਇਹਦੇ ਕੋਲ ਪ੍ਰਦੂਸ਼ਣ ਨਹੀਂ ਹੈ, ਛੋਟੇ ਛੋਟੇ ਕਰਕੇ ਪੈਸੇ ਬਣਾਉਣ ਲਈ ਕਰ ਲੈਂਦੇ ਆ। ਹੁਣ ਜੇ ਤਫਤੀਸ਼ ਹੋਏਗੀ ਨਾ, ਇੰਨੇ ਏਜੰਟ ਆ ਜਿਨ੍ਹਾਂ ਕੋਲ ਲਾਇਸੈਂਸ ਹੀ ਨਹੀਂ ਹੈਗਾ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਉਹ ਜਿਹੜੀ ਬੀਬੀ ਜਿਹਦੇ ਤੇ ਪਰਚੇ ਵੀ ਦਰਜ ਹੈ, ਉਹਦੀ ਅਰੈਸਟ ਪਾਈ ਜਾਵੇ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਭਾਨਾ ਸਿੱਧੂ ਨੂੰ ਰਿਹਾ ਕੀਤਾ ਜਾਏ। ਇਹੀ ਅਸੀਂ ਮੰਗ ਪੱਤਰ ਸੀਪੀ ਸਾਹਿਬ ਨੂੰ ਦੇ ਕੇ ਆਏ ਹਾਂ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਇਹਦੀ ਪੂਰੀ ਤਫਤੀਸ਼ ਕੀਤੀ ਜਾਏਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸਰ, ਕੀ ਨਾਮ?
ਰਵਿੰਦਰਪਾਲ ਸਿੰਘ ਰਾਜਾ। ਅਸੀਂ ਆਏ ਹਾਂ ਜੀ, ਸੀਪੀ ਸਾਹਿਬ ਕੋਲ ਅਸੀਂ ਆਏ ਸੀਗੇ। ਉਹਨਾਂ ਨੇ ਜਿਹੜੀ ਭਾਨਾ ਸਿੱਧੂ ਵਾਲੇ ਕੇਸ ਜਿਹੜੀ ਅਸੀਂ FIR ਖਾਰਜ ਕਰਨ ਦੀ ਮੰਗ ਕੀਤੀ ਹੈ ਔਰ ਦੂਜਾ ਇੰਦਰਜੀਤ ਕੌਰ ਦੇ ਖਿਲਾਫ ਜੇ ਉਹਦੇ ਕੋਲ ਲਾਇਸੈਂਸ ਨਹੀਂ ਹੈਗਾ, ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਬਾਕੀ ਸਰਕਾਰ ਦੀ ਗੱਲ ਕਰੀਏ, ਬਾਕੀ ਜਿਹੜੀ ਸਰਕਾਰਾਂ ਉਹ 5-5 ਸਾਲ 'ਚ 5-5 4-4 ਪਰਚੇ ਪਾਉਂਦੀਆਂ ਸੀ। ਇਹ ਸਰਕਾਰ ਤੇ ਸਾਰੇ ਹੱਦਾਂ ਬੰਦਾ ਟੱਪ ਗਈ ਹੈ, ਜਿਹੜੀ ਭਾਨਾ ਸਿੱਧੂ ਨੂੰ 10 ਦਿਨ 'ਚ ਉਹਦੇ 3-4 ਪਰਚੇ ਪਾਤੇ ਨੇ। ਇਹ ਸਰਕਾਰ ਜਿਹੜੀ ਹੈਗੀ ਹੈ, ਇਹ ਭਾਨਾ ਸਿੱਧੂ ਕਰਕੇ ਜਿਹੜੀ ਹੈਗੀ ਹੈ, ਅਸੀਂ ਬਿਲਕੁਲ ਉਹਦੇ ਨਾਲ ਖੜ੍ਹੇ ਹਾਂ। ਸਾਰਾ ਪੂਰਾ Punjab ਉਹਦੇ ਨਾਲ ਖੜ੍ਹਾ, ਸਾਰਾ ਯੂਥ ਉਹਦੇ ਨਾਲ ਖੜ੍ਹਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।